ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਮੌਤ ਦੇ ਰੇਗਿਸਤਾਨ ਦੇ ਭਾਗ ਸੱਤਵੇਂ ਬਾਰੇ। ਸੋ ਭਾਗ ਛੇਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਮੁੰਡੇ ਨੇ ਹੁਣ ਬਿਲਕੁਲ ਇਕੱਲੇ ਰਹਿ ਜਾਂਦੇ ਨੇ, ਕਿਉਂਕਿ ਜਿਹੜੇ ਫੌਜੀ ਹੁੰਦੇ ਨੇ ਬਾਰਡਰ ਤੇ ਉਹ ਵੀ ਉਹਨਾਂ ਨੂੰ ਵਾਪਸ ਭੇਜ ਦਿੰਦੇ ਨੇ। ਹੁਣ ਅਚਾਨਕ ਉਹਨਾਂ ਨੂੰ ਇੱਕ ਗੱਡੀ ਆਉਂਦੀ ਦਿਖਦੀ ਹੈ ਤੇ ਉਹਨਾਂ ਦੀ ਆਸ ਹੈ ਜਿਹੜੀ ਉਹ ਫਿਰ ਵੱਧ ਜਾਂਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਅਸੀਂ ਸੋਚਿਆ ਵੀ ਸ਼ਾਇਦ ਸਾਡਾ ਡੌਂਕਰ ਸਾਨੂੰ ਲੱਭ ਰਿਹਾ ਹੈ। ਉਤਸ਼ਾਹ ਵਿੱਚ ਮੈਂ ਤੇ ਧਰਮਿੰਦਰ ਨੇ ਬਾਕੀ ਵੀਰਾਂ ਨੂੰ ਪੱਥਰ ਦੇ ਪਹਾੜ ਵਿੱਚ ਹੀ ਬੈਠੇ ਰਹਿਣ ਦਿੱਤਾ ਤੇ ਆਪ ਅਸੀਂ ਆ ਰਹੀ ਗੱਡੀ ਨਾਲ ਸੰਪਰਕ ਕਰਨ ਭੱਜ ਉੱਠੇ। ਤੁਰਨ ਲੱਗੇ ਅਸੀਂ ਕਾਹਲੀ ਨਾਲ ਅੱਧਾ ਗਲਾਸ ਪਾਣੀ ਬੋਤਲ ਵਿੱਚ ਪਾ ਕੇ ਨਾਲ ਲੈ ਲਿਆ। ਹੱਥ ਵਿੱਚ ਦੋ ਖਾਲੀ ਕੈਨੀਆਂ ਫੜ ਲਈਆਂ ਤੇ ਗੱਡੀ ਦੀ ਤਲਾਸ਼ ਵਿੱਚ ਨਿਕਲ ਤੁਰੇ ਅਸੀਂ। ਅਸੀਂ ਨੌ ਵਜੇ ਤੁਰੇ ਤੇ ਬਾਰਾਂ ਵਜੇ ਤੱਕ ਤੁਰੀ ਗਏ। ਅਖੀਰ ਥੱਕ ਕੇ ਅਸੀਂ ਇੱਕ ਰੇਤ ਦੀ ਪਹਾੜੀ ਉੱਪਰ ਚੜ੍ਹ ਕੇ ਬੈਠ ਗਏ। ਅਸੀਂ ਬਹੁਤ ਥੱਕੇ ਹੋਏ ਸੀਗੇ। ਹੁਣ ਅਸੀਂ ਕਦੇ ਵੀ ਆਪਸ ਵਿੱਚ ਗੱਲਾਂ ਨਹੀਂ ਕਰਦੇ ਸੀ, ਬਸ ਆਪੋ ਆਪਣੇ ਮੂੰਹ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ। ਮੈਂ ਤੇ ਧਰਮਿੰਦਰ ਪਿੱਠ ਨਾਲ ਪਿੱਠ ਜੋੜ ਕੇ ਰੇਤ ਦੇ ਪਹਾੜੀ ਉੱਪਰ ਬੈਠੇ ਸੀ ਤਾਂ ਕਿ ਸਾਨੂੰ ਕੋਈ ਚਿੜੀ, ਪਸ਼ੂ, ਪੰਛੀ, ਜਾਨਵਰ ਹੀ ਦਿਸ ਪਵੇ। ਧੁੱਪ ਬਹੁਤ ਜ਼ਿਆਦਾ ਸੀ। ਚੌਵੀ ਘੰਟੇ ਅਸੀਂ ਮੌਤ ਦੀ ਛੱਤ ਹੇਠ ਰਹਿ ਰਹੇ ਸੀ। ਪਤਾ ਨਹੀਂ ਸੀ ਕਿ ਇਹ ਛੱਤ ਕਦੋਂ ਡਿੱਗ ਪੈਣੀ ਹੈ। ਸਾਨੂੰ ਸੁਪਨੇ ਵੀ ਰੋਟੀ ਖਾਣ ਤੇ ਪਾਣੀ ਪੀਣ ਦੇ ਹੀ ਆਉਂਦੇ ਸੀ ਤੇ ਸੁਪਨੇ ਵਿੱਚ ਹੀ ਪਾਣੀ ਪੀ ਕੇ ਅਸੀਂ ਗੁਜ਼ਾਰਾ ਕਰਦੇ ਸੀ। ਸਾਨੂੰ ਬੈਠਿਆਂ ਨੂੰ ਅੱਧਾ ਘੰਟਾ ਹੋਇਆ ਤਾਂ ਅਚਾਨਕ ਸਾਡੇ ਤੋਂ ਅੱਧਾ ਕੁ ਕਿਲੋਮੀਟਰ ਦੂਰ ਦਸ ਪੰਦਰਾਂ ਊਂਠ ਤੇ ਇੱਕ ਲੈਂਡ ਕਰੂਜ਼ਰ ਗੱਡੀ ਆਉਂਦੀ ਦਿਸੀ। ਨਾਲ ਇੱਕ ਛੋਟਾ ਜਿਹਾ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਸੀਗਾ। ਮੈਂ ਧਰਮਿੰਦਰ ਨੂੰ ਕਿਹਾ ਵੀ ਭੱਜ ਲੈ ਕੈਨੀਆਂ ਲੈ ਕੇ ਹੁਣ। ਧਰਮਿੰਦਰ ਬੂਟ ਛੱਡ ਕੇ ਦੋਵੇਂ ਕੈਨੀਆਂ ਲੈ ਕੇ ਭੱਜ ਪਿਆ। ਉਹ ਉਹਨਾਂ ਕੋਲ ਅੱਗੋਂ ਹੀ ਜਾ ਪਹੁੰਚਿਆ ਤੇ ਫਿਰ ਗੱਡੀ ਅੱਗੇ ਗੋਡੇ ਥੱਲੇ ਲਾ ਕੇ ਕੈਨੀਆਂ ਫੜ ਕੇ ਰੋਣ ਲੱਗ ਪਿਆ ਵੀ ਅੱਬੂ ਅੱਲਾ ਮਈਆ ਪਾਣੀ। ਗੱਡੀ ਵਾਲੇ ਨੇ ਉਸ ਦੇ ਹੱਥ ਉੱਪਰ ਕਰਾ ਕੇ ਤਲਾਸ਼ੀ ਲਈ ਤੇ ਫਿਰ ਇੱਕ ਕੈਨੀ ਪਾਣੀ ਦੀ ਭਰ ਦਿੱਤੀ ਉਹਨੂੰ। ਉਸ ਦੀ ਗੱਡੀ ਵਿੱਚ ਪਾਣੀ ਦੇ ਡਰਮ ਸਨ। ਮੈਂ ਅਜੇ ਪਿੱਛੇ ਸੀ ਕਿਉਂਕਿ ਮੈਂ ਧਰਮਿੰਦਰ ਦੇ ਬੂਟ ਹੱਥ ਵਿੱਚ ਫੜ ਕੇ ਮਗਰ ਭੱਜਾ ਆਉਂਦਾ ਸੀਗਾ। ਮੈਂ ਧਰਮਿੰਦਰ ਨੂੰ ਆਵਾਜ਼ ਮਾਰੀ, ਇਹਨੂੰ ਜਾਣ ਨਾ ਦਵੀਂ। ਧਰਮਿੰਦਰ ਉਸ ਨਾਲ ਇਸ਼ਾਰੇ ਨਾਲ ਗੱਲਾਂ ਕਰਦਾ ਸੀਗਾ। ਮੈਂ ਵੀ ਪਿੱਛੇ ਪਿੱਛੇ ਪਹੁੰਚ ਗਿਆ। ਗੱਡੀ ਚਲਾਉਣ ਵਾਲੇ ਚਾਲੀ ਪੰਤਾਲੀ ਸਾਲ ਦੇ ਬੰਦੇ ਨੇ ਮੈਨੂੰ ਵੇਖ ਕੇ ਇੱਕ ਬਹੁਤ ਵੱਡਾ ਲੋਹੇ ਦਾ ਪੈਪ ਕੱਢ ਲਿਆ ਤੇ ਆਪਣੀ ਭਾਸ਼ਾ ਵਿੱਚ ਕੁਝ ਕਹਿਣ ਲੱਗ ਪਿਆ ਉਹ। ਮੈਂ ਵੀ ਗੋਡੇ ਥੱਲੇ ਲਾ ਕੇ ਹੱਥ ਉੱਪਰ ਕਰਕੇ ਕਿਹਾ ਵੀ ਅੱਬੂ ਅੱਲਾ ਮਈਆ ਪਾਣੀ। ਉਸ ਨੂੰ ਯੂਰੋ ਦਿੰਦਿਆਂ ਮੈਂ ਤਰਲੇ ਵਿੱਚ ਕਿਹਾ ਵੀ ਮੈਨੂੰ ਪਾਣੀ ਪਿਆ ਦੇ। ਉਸ ਨੇ ਮੈਨੂੰ ਰੱਜ ਕੇ ਪਾਣੀ ਪਿਆਇਆ ਤੇ ਮੇਰੀ ਇੱਕ ਕੈਨੀ ਪਾਣੀ ਨਾਲ ਭਰ ਦਿੱਤੀ। ਮੈਂ ਅਰਬੀ ਭਾਸ਼ਾ ਵਿੱਚ ਕਿਹਾ ਵੀ ਸਿੱਤਾ ਨਫਰ ਹਜ਼ਰ, ਭਾਵ ਕਿ ਸੱਤ ਬੰਦੇ ਪੱਥਰ ਦੇ ਪਹਾੜ ਵਿੱਚ ਨੇ, ਸਾਨੂੰ ਮਦੀਨਾ ਮਾਰਕੀਟ ਲੈ ਜਾ। ਉਸ ਨੇ ਹੱਥ ਨਾਲ ਇਸ਼ਾਰਾ ਕਰਕੇ ਸਮਝਾਇਆ ਕਿ ਮੈਂ ਛੇ ਵਜੇ ਤੁਹਾਨੂੰ ਲੈ ਜਾਵਾਂਗਾ, ਹੁਣ ਮੈਂ ਆਪਣੇ ਊਂਠ ਛੱਡ ਆਵਾਂ। ਅਸੀਂ ਉਸ ਵੱਲੋਂ ਕੀਤੇ ਵਾਅਦੇ ਦੀ ਤਸੱਲੀ ਨਾਲ ਮੁੜ ਪਏ ਤੇ ਆਪਣੇ ਸਾਥੀਆਂ ਕੋਲ ਚਾਰ ਵਜੇ ਪਹੁੰਚ ਗਏ ਅਸੀਂ। ਉਹਨਾਂ ਨੂੰ ਅਸੀਂ ਸਾਰੀ ਗੱਲ ਦੱਸੀ। ਅਸੀਂ ਉਤਸ਼ਾਹ ਨਾਲ ਕਿਹਾ ਵੀ ਤੁਸੀਂ ਰੱਜ ਕੇ ਪਾਣੀ ਪੀਓ, ਹੁਣ ਸਾਨੂੰ ਛੇ ਵਜੇ ਕਿਸੇ ਬੰਦੇ ਨੇ ਦੂਸਰੇ ਦੇਸ਼ ਵਿੱਚ ਲੈ ਜਾਣਾ। ਅਸੀਂ ਸਾਰਿਆਂ ਨੇ ਰੱਜ ਕੇ ਪਾਣੀ ਪੀਤਾ। ਛੇ ਵਜੇ ਅਸੀਂ ਸੇਕਣ ਵਾਸਤੇ ਅੱਗ ਬਾਲ ਲਈ। ਅਸੀਂ ਸੋਚਿਆ ਕਿ ਗੱਡੀ ਵਾਲਾ ਅੱਗ ਵੇਖ ਕੇ ਸਾਡੇ ਕੋਲ ਆ ਜਾਵੇਗਾ, ਪਰ ਸੱਤ ਵੱਜ ਗਏ, ਗੱਡੀ ਵਾਲਾ ਆਇਆ ਹੀ ਨਹੀਂ। ਅਸੀਂ ਰੋਣ ਹਾਕੇ ਹੋ ਗਏ ਕਿ ਗੱਡੀ ਵਾਲਾ ਝੂਠ ਬੋਲ ਗਿਆ। ਸਾਡੇ ਬਾਕੀ ਵੀਰ ਸਾਡੇ ਤੇ ਖਿਝਣ ਲੱਗ ਪਏ ਕਿ ਤੁਸੀਂ ਗੱਡੀ ਵਾਲੇ ਦੀ ਗੱਡੀ ਖੋਹ ਲੈਣੀ ਸੀ। ਫਿਰ ਅਸੀਂ ਸੋਚਿਆ ਕਿ ਗੱਡੀ ਵਾਲਾ ਜਿਸ ਸਾਈਡ ਤੋਂ ਊਂਠ ਲੈ ਕੇ ਆਇਆ ਸੀਗਾ, ਉਹ ਸਾਈਡ ਤੇ ਖੂਹ ਹੋਵੇਗਾ ਤੇ ਹੁਣ ਅਸੀਂ ਖੂਹ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਅਸੀਂ ਦੂਰ ਤੱਕ ਪਹਾੜੀ ਦੀ ਨਿਸ਼ਾਨੀ ਰੱਖ ਕੇ ਤੁਰਨਾ ਸ਼ੁਰੂ ਕਰ ਦਿੱਤਾ। ਹੁਣ ਉਸ ਸਾਈਡ ਤੇ ਅਸੀਂ ਸਾਢੇ ਸੱਤ ਵਜੇ ਤੁਰੇ ਤਾਂ ਹਨੇਰਾ ਬਹੁਤ ਸੀ, ਪਰ ਅਸੀਂ ਤੁਰੀ ਗਏ। ਕਈ ਵਾਰੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਕਿ ਰਾਤ ਨੂੰ ਅਸੀਂ ਜਾਣਾ ਕਿਸੇ ਹੋਰ ਪਾਸੇ ਸੀ ਤੇ ਪਹੁੰਚ ਜਾਂਦੇ ਸੀ ਕਿਸੇ ਹੋਰ ਪਾਸੇ।
ਸਵੇਰੇ ਨੂੰ ਦਿਨ ਚੜ੍ਹੇ ਪਤਾ ਲੱਗਣਾ ਕਿ ਅਸੀਂ ਗਲਤ ਸਾਈਡ ਤੇ ਆ ਗਏ ਹਾਂ। ਫਿਰ ਅਸੀਂ ਇਹ ਸਲਾਹ ਕੀਤੀ ਵੀ ਅਸੀਂ ਜਿਸ ਸਾਈਡ ਵੱਲ ਜਾਣਾ ਹੈ, ਆਰਾਮ ਕਰਨ ਲੱਗਿਆ ਵੀ ਉਸ ਸਾਈਡ ਵੱਲ ਨੂੰ ਲੱਤਾਂ ਕਰਕੇ ਹੀ ਆਰਾਮ ਕਰਿਆ ਕਰੀਏ। ਹੁਣ ਅਸੀਂ ਇਸ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਟਾਈਮ ਸੌਂਦੇ। ਇਸ ਤਰੀਕੇ ਨਾਲ ਅਸੀਂ ਸਾਰੀ ਰਾਤ ਤੁਰਦੇ ਗਏ ਤੇ ਸਵੇਰੇ ਛੇ ਵਜੇ ਬਹੁਤ ਵੱਡੀ ਪੱਥਰ ਦੀ ਪਹਾੜੀ ਕੋਲ ਪਹੁੰਚ ਗਏ ਅਸੀਂ। ਸਾਨੂੰ ਯਕੀਨ ਨਹੀਂ ਸੀ ਆਉਂਦਾ ਕਿ ਅਸੀਂ ਇੰਨਾ ਜ਼ਿਆਦਾ ਤੁਰਦੇ ਹੋਵਾਂਗੇ। ਥੱਕੇ ਟੁੱਟੇ ਪੱਥਰ ਦੀ ਪਹਾੜੀ ਕੋਲ ਪਹੁੰਚ ਕੇ ਅਸੀਂ ਉੱਥੇ ਫੇਰ ਖੂਹੀ ਲੱਭਣੀ ਸ਼ੁਰੂ ਕਰ ਦਿੱਤੀ। ਭਾਵੇਂ ਸਾਡੇ ਕੋਲ ਪਾਣੀ ਦੀ ਅੱਧੀ ਕੈਨੀ ਸੀ, ਪਰ ਸਾਡੇ ਵਿੱਚੋਂ ਇੱਕ ਜਣਾ ਲੰਬਾ ਪੈ ਜਾਂਦਾ ਸੀ ਤੇ ਦੂਜਾ ਪਾਣੀ ਦਾ ਇੱਕ ਢੱਕਣ ਉਹਦੇ ਮੂੰਹ ਵਿੱਚ ਪਾ ਦਿੰਦਾ ਸੀ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ ਕਿ ਅੱਧੀ ਕੈਨੀ ਨਾਲ ਸਾਨੂੰ ਕਿੰਨੇ ਦਿਨ ਜਿਉਣਾ ਪਵੇ। ਸਾਨੂੰ ਖੂਹੀ ਨਾ ਲੱਭੀ। ਹਾਰ ਕੇ ਨੌ ਕੁ ਵਜੇ ਅਸੀਂ ਛੋਟੀ ਜਿਹੀ ਕੰਡਿਆਂ ਵਾਲੀ ਕਿੱਕਰ ਥੱਲੇ ਬੈਠ ਗਏ। ਬੈਠੇ ਬੈਠੇ ਅਸੀਂ ਇੱਕ ਕਾਂ ਪਹਾੜੀ ਦੇ ਪਿਛਲੇ ਪਾਸੇ ਵੱਲ ਜਾਂਦਾ ਵੇਖਿਆ। ਇਹ ਵੇਖ ਕੇ ਸਾਨੂੰ ਬਹੁਤ ਖੁਸ਼ੀ ਤੇ ਹੌਸਲਾ ਹੋਇਆ ਕਿ ਪਹਾੜੀ ਪਿੱਛੇ ਜ਼ਰੂਰ ਖੂਹੀ ਹੋਵੇਗੀ। ਅਸੀਂ ਭੱਜ ਕੇ ਉੱਧਰ ਗਏ, ਪਰ ਜਦੋਂ ਪਹਾੜੀ ਪਿੱਛੇ ਜਾ ਕੇ ਇੱਧਰ-ਉੱਧਰ ਵੇਖਿਆ ਤਾਂ ਕੁਝ ਵੀ ਨਹੀਂ ਸੀਗਾ ਉੱਥੇ। ਅਸੀਂ ਲੱਭਦੇ ਰਹੇ, ਪਰ ਫਿਰ ਥੱਕ ਹਾਰ ਕੇ ਗਿਆਰਾਂ ਵਜੇ ਮੁੜ ਪੱਥਰ ਦੀ ਪਹਾੜੀ ਕੋਲ ਆ ਗਏ ਅਸੀਂ। ਇੱਥੇ ਆ ਕੇ ਸਾਡੇ ਬਾਕੀ ਛੇ ਬੰਦੇ ਵੀ ਸਾਨੂੰ ਨਾ ਦਿਸੇ। ਅਸੀਂ ਘਬਰਾ ਗਏ। ਜਦੋਂ ਅਸੀਂ ਆਵਾਜ਼ਾਂ ਮਾਰੀਆਂ ਤਾਂ ਪਹਾੜੀ ਦੇ ਅੰਦਰੋਂ ਹੁੰਗਾਰਾ ਆਇਆ। ਸਾਡੇ ਛੇ ਵੀਰ ਪੱਥਰ ਦੀ ਪਹਾੜੀ ਵਿੱਚ ਵੜ ਕੇ ਬੈਠੇ ਸਨ। ਅਸੀਂ ਵੀ ਪੱਥਰ ਦੀ ਪਹਾੜੀ ਵਿੱਚ ਵੜ ਗਏ। ਅੰਦਰ ਰੇਤਾ ਬਹੁਤ ਜ਼ਿਆਦਾ ਹੁੰਦਾ ਸੀ ਤੇ ਬਾਹਰ ਬਹੁਤ ਜ਼ਿਆਦਾ ਅੱਗ ਵਰਦੀ ਧੁੱਪ ਹੁੰਦੀ ਸੀ, ਜਿਵੇਂ ਮੱਥੇ ਉੱਪਰ ਸੂਰਜ ਬੰਨ੍ਹਿਆ ਹੋਵੇ। ਸਵੇਰ ਦੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਧੁੱਪ ਹੱਦ ਤੋਂ ਵੱਧ ਹੁੰਦੀ ਸੀ। ਜਦੋਂ ਅਸੀਂ ਪੱਥਰਾਂ ਦੇ ਪਹਾੜ ਅੰਦਰ ਵੜੇ ਤਾਂ ਅੰਦਰ ਹੁਮਸ ਤੇ ਭੜਾਸ ਬਹੁਤ ਸੀ। ਹੁਮਸ ਤੇ ਭੜਾਸ ਨਾਲ ਸਾਨੂੰ ਹੋਰ ਜ਼ਿਆਦਾ ਗਰਮੀ ਲੱਗਦੀ ਸੀ ਤੇ ਸਾਡਾ ਸਾਹ ਘੁੱਟ ਜਾਂਦਾ ਸੀ। ਫਿਰ ਅਸੀਂ ਸਾਰੇ ਨੰਗੇ ਹੋ ਕੇ ਟੋਇਆ ਪੁੱਟ ਕੇ ਟੋਏ ਵਿੱਚ ਲੰਬੇ ਪੈ ਜਾਣਾ ਤੇ ਰੇਤਾ ਆਪਣੇ ਸਰੀਰ ਉੱਪਰ ਗਰਦਨ ਤੱਕ ਪਾ ਲੈਣਾ ਸੀ। ਇਸ ਤਰ੍ਹਾਂ ਕਰਨ ਨਾਲ ਸਾਨੂੰ ਕਾਫੀ ਆਰਾਮ ਮਹਿਸੂਸ ਹੁੰਦਾ ਸੀ ਤੇ ਰੇਤਾ ਠੰਡਾ ਲੱਗਦਾ ਸੀ। ਅਸੀਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਸੀ ਵੀ ਸੱਚੇ ਪਾਤਸ਼ਾਹ, ਹੁਣ ਸਾਡੇ ਕੋਲੋਂ ਪਿਆਸ, ਧੁੱਪ ਤੇ ਦੁੱਖ ਨਹੀਂ ਸਾਰ ਹੁੰਦਾ। ਕਿਰਪਾ ਕਰੋ ਵੀ ਸਾਡੇ ਕੋਈ ਚੀਜ਼ ਸੱਪ ਆਦਿ ਲੜ ਜਾਵੇ ਤਾਂ ਕਿ ਛੇਤੀ ਸਾਡੀ ਮੌਤ ਹੋਵੇ। ਹੁਣ ਅਸੀਂ ਸਿਰਫ ਵਾਹਿਗੁਰੂ ਤੋਂ ਮੌਤ ਹੀ ਮੰਗਦੇ ਸੀ, ਪਰ ਸਾਨੂੰ ਅਜੇ ਤੱਕ ਮੌਤ ਵੀ ਨਹੀਂ ਸੀ ਮਿਲੀ। ਇੱਕ ਅਸੀਂ ਬਾਰਡਰ ਤੋਂ ਬਹੁਤ ਦੂਰ ਸੀ ਤੇ ਰੋਂਦੇ ਸੀ ਵੀ ਸਾਨੂੰ ਬਾਰਡਰ ਤੋਂ ਦੂਰ ਨਹੀਂ ਸੀ ਆਉਣਾ ਚਾਹੀਦਾ। ਜਦੋਂ ਸ਼ਾਮ ਦੇ ਪੰਜ ਵਜੇ ਅਸੀਂ ਕੱਪੜੇ ਪਾ ਕੇ ਪੱਥਰਾਂ ਦੇ ਪਹਾੜਾਂ 'ਚੋਂ ਬਾਹਰ ਨਿਕਲੇ। ਸ਼ਾਮ ਨੂੰ ਮੌਸਮ ਬਹੁਤ ਸੋਹਣਾ ਤੇ ਠੰਡਾ ਹੁੰਦਾ ਸੀ। ਅਸੀਂ ਸਾਰਿਆਂ ਨੇ ਪਾਣੀ ਦੀ ਬੋਤਲ ਇੱਕ ਇੱਕ ਢੱਕਣ ਪੀਤਾ ਤੇ ਫਿਰ ਪਾਣੀ ਦੀ ਬੋਤਲ ਨੂੰ ਵੇਖ ਕੇ ਝੂਰਨ ਲੱਗ ਪਏ ਕਿ ਇਸ ਨਾਲ ਕਿੰਨਾ ਸਮਾਂ ਕੱਢਾਂਗੇ ਅਸੀਂ। ਮੈਂ ਬਾਕੀ ਵੀਰਾਂ ਨੂੰ ਕਿਹਾ ਵੀ ਪਾਣੀ ਤੋਂ ਬਗੈਰ ਇੱਕਦਮ ਸਾਡੇ ਤੋਂ ਮਰ ਵੀ ਨਹੀਂ ਹੋਣਾ, ਚਲੋ ਦੁਬਾਰਾ ਬਾਰਡਰ ਤੇ ਚੱਲਦੇ ਹਾਂ। ਸਾਰੇ ਮੰਨ ਗਏ। ਇੰਦਰਜੀਤ ਤੇ ਯੂਪੀ ਵਾਲਾ ਰਣਜੀਤ ਕਹਿੰਦੇ ਵੀ ਆਪਾਂ ਬਾਰਡਰ ਤੇ ਇੱਕ ਬੋਤਲ ਨਾਲ ਕਿਵੇਂ ਜਾਵਾਂਗੇ, ਪਰ ਤੁਰਨਾ ਤਾਂ ਪੈਣਾ ਹੀ ਸੀਗਾ। ਜਦੋਂ ਅਸੀਂ ਤੁਰਨ ਲੱਗੇ ਤਾਂ ਵੇਖਿਆ ਕਿ ਸਤਨਾਮ ਵੀਰ ਸਾਡੇ ਵਿੱਚ ਨਹੀਂ ਸੀਗਾ। ਉਸ ਨੂੰ ਲੱਭਣ ਲੱਗ ਪਏ ਅਸੀਂ। ਜਦੋਂ ਜਿੰਦੀ ਲੱਭਦਾ ਲੱਭਦਾ ਪੱਥਰ ਦੀ ਪਹਾੜੀ ਵੱਲ ਗਿਆ ਤਾਂ ਉੱਥੇ ਸਤਨਾਮ ਕੱਪੜੇ ਖੋਲ੍ਹ ਕੇ ਆਪਣੇ ਉੱਪਰ ਰੇਤਾ ਪਾ ਕੇ ਲੇਟਿਆ ਪਿਆ ਸੀ। ਜਿੰਦੇ ਨੇ ਉਸ ਨੂੰ ਕਿਹਾ ਵੀ ਆਪਾਂ ਬਾਰਡਰ ਤੇ ਜਾਣਾ। ਸਤਨਾਮ ਕਹਿੰਦਾ ਵੀ ਭਾਜੀ ਮੈਂ ਨਹੀਂ ਜਾਣਾ। ਜਿੰਦੇ ਨੇ ਉਸ ਦਾ ਜਵਾਬ ਆ ਕੇ ਦੱਸਿਆ ਤਾਂ ਅਸੀਂ ਸਾਰੇ ਸਤਨਾਮ ਕੋਲ ਗਏ। ਮੈਂ ਕਿਹਾ ਵੀ ਸਤਨਾਮ ਵੀਰ, ਪਾਣੀ ਤੋਂ ਬਗੈਰ ਸਾਡੇ ਕੋਲੋਂ ਮਰ ਵੀ ਨਹੀਂ ਹੋਣਾ, ਚੱਲ ਬਾਰਡਰ ਤੇ ਚੱਲੀਏ। ਮੈਨੂੰ ਉਸ ਦੇ ਜਵਾਬ ਵਿੱਚ ਕਹੇ ਗਏ ਬੋਲ ਅੱਜ ਵੀ ਯਾਦ ਨੇ। ਸਤਨਾਮ ਕਹਿੰਦਾ ਵੀ ਭਾਜੀ, ਜਾਂ ਤੁਸੀਂ ਮੇਰੇ ਸਿਰ ਵਿੱਚ ਪੱਥਰ ਮਾਰ ਕੇ ਮੈਨੂੰ ਮਾਰ ਦਿਓ, ਜਾਂ ਫਿਰ ਪਰਮਾਤਮਾ ਮੇਰੇ ਕੋਲ ਗੱਡੀ ਲੈ ਆਵੇ ਤੇ ਮੈਂ ਜਾ ਸਕਦਾ, ਨਹੀਂ ਤਾਂ ਮੈਂ ਨਹੀਂ ਜਾਣਾ, ਜੋ ਮਰਜ਼ੀ ਕਰ ਲਓ।
ਅਸੀਂ ਸਾਰਿਆਂ ਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਨਹੀਂ ਮੰਨਿਆ। ਹਾਰ ਕੇ ਅਸੀਂ ਉਸ ਨੂੰ ਛੱਡ ਕੇ ਤੁਰਨ ਲੱਗੇ। ਮੈਂ ਕਿਹਾ ਵੀ ਸਤਨਾਮ ਵੀਰ, ਤੂੰ ਆਹ ਸਾਡੇ ਵਾਲੀ ਬੋਤਲ ਅੱਧੀ ਤੋਂ ਜ਼ਿਆਦਾ ਪਾਣੀ ਦੀ ਬੋਤਲ ਲੈ ਲੈ। ਅਸੀਂ ਤਿੰਨ ਟਮਾਟਰ ਤੇ ਇੱਕ ਸੇਬ ਜੋ ਵਾਧਾ ਸੀ ਉਹ ਵੀ ਸਤਨਾਮ ਨੂੰ ਦੇ ਦਿੱਤਾ ਤੇ ਆਪ ਖਾਲੀ ਹੋ ਗਏ। ਤੁਰਨ ਲੱਗਿਆਂ ਸਾਰਿਆਂ ਨੇ ਸਤਨਾਮ ਵੀਰ ਦੇ ਵਾਰੀ-ਵਾਰੀ ਪੈਰੀ ਹੱਥ ਲਾਇਆ ਤੇ ਰੋ ਰੋ ਕੇ ਸਤਨਾਮ ਦੇ ਗਲ ਲੱਗ ਕੇ ਮਿਲੇ। ਪਰ ਸਤਨਾਮ ਲੰਬਾ ਹੀ ਪਿਆ ਰਿਹਾ, ਕਿਉਂਕਿ ਪਾਣੀ ਨਾ ਮਿਲਣ ਕਰਕੇ ਉਸ ਦੇ ਅੰਦਰ ਗਰਮੀ ਪੈ ਗਈ ਸੀ। ਉਹ ਸਾਹ ਸਤਹੀਣ ਹੋ ਚੁੱਕਾ ਸੀ। ਤੁਰਨ ਲੱਗੇ ਅਸੀਂ ਸਤਨਾਮ ਵੀਰ ਨੂੰ ਤਸੱਲੀ ਦੇ ਰਹੇ ਸੀ ਵੀ ਵੀਰ, ਜਾਂ ਅਸੀਂ ਮਰਾਕੋ ਦੇ ਬਾਰਡਰ ਤੇ ਆਪ ਗੋਲੀ ਨਾਲ ਮਰ ਜਾਵਾਂਗੇ ਜਾਂ ਫਿਰ ਤੇਰੇ ਲਈ ਪਾਣੀ ਲੈ ਕੇ ਆਵਾਂਗੇ, ਤੂੰ ਇੱਥੇ ਹੀ ਰਹੀਂ, ਅਸੀਂ ਰਾਹ ਵਿੱਚ ਕਿਤੇ ਵੀ ਨਹੀਂ ਰੁਕਾਂਗੇ। ਉਹ ਚੁੱਪ ਰਿਹਾ। ਅਸੀਂ ਮਨ ਵਿੱਚ ਸੋਚ ਰਹੇ ਸੀ ਵੀ ਸਤਨਾਮ, ਜੇ ਤੂੰ ਨਾ ਰਿਹਾ ਤਾਂ ਤੈਨੂੰ ਰੋਣ ਲਈ ਤਾਂ ਅਸੀਂ ਅੱਠ ਜਣੇ ਹੈਗੇ ਆਂ, ਪਰ ਜਦੋਂ ਅਸੀਂ ਮਰ ਗਏ ਤਾਂ ਸਾਨੂੰ ਰੋਣ ਵਾਲਾ ਕੋਈ ਵੀ ਨਹੀਂ ਹੋਣਾ। ਠੀਕ ਸਾਢੇ ਪੰਜ ਵਜੇ ਅਸੀਂ ਸਤਨਾਮ ਵੀਰ ਕੋਲੋਂ ਤੁਰੇ। ਸਾਰੀ ਰਾਤ ਤੁਰਦੇ ਰਹੇ। ਦੂਜੇ ਦਿਨ ਦੁਪਹਿਰੇ ਸਾਢੇ ਦਸ ਵਜੇ ਬਾਰਡਰ ਤੇ ਪਹੁੰਚ ਗਏ ਅਸੀਂ। ਬਾਰਡਰ ਤੇ ਕੋਈ ਨਹੀਂ ਸੀਗਾ। ਅਸੀਂ ਫੇਰ ਅੱਗੇ ਵਾਂਗ ਗੋਡੇ ਥੱਲੇ ਲਾ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਅੱਬੂ ਅੱਲਾ ਮਈਆ ਵਾਦ ਨਫਰ ਮਰੀਜ਼, ਇੱਕ ਬੰਦਾ ਬਿਮਾਰ ਹੈ ਸਾਡਾ। ਪਰ ਹੁਣ ਮਰਾਕੋ ਦੇ ਬਾਰਡਰ ਵਾਲੇ ਫੌਜੀ ਬਾਰਡਰ ਤੇ ਨਹੀਂ ਸੀਗੇ। ਸਾਡੇ ਅੰਦਰ ਪਿਆਸ ਨਾਲ ਪਾਣੀ ਲਈ ਅੱਗ ਲੱਗੀ ਹੋਈ ਸੀ। ਥੋੜੇ ਚਿਰ ਬਾਅਦ ਨਿੱਕੂ ਸੁੱਜੋਂ ਤੇ ਇੰਦਰਜੀਤ ਮਹਿਤਪੁਰ ਦੋਵੇਂ ਬਾਰਡਰ ਪਾਰ ਕਰਕੇ ਫੌਜੀਆਂ ਦੇ ਬੰਕਰ ਅੰਦਰ ਜਾ ਵੜੇ। ਉੱਥੇ ਫੌਜੀ ਸੁੱਤੇ ਪਏ ਸਨ ਤੇ ਲਾਗੇ ਕੋਕ ਦੀਆਂ ਬੋਤਲਾਂ ਤੇ ਬੋਤਲਾਂ ਪਈਆਂ ਸਨ। ਨਿੱਕੂ ਤੇ ਇੰਦਰਜੀਤ ਨੇ ਕੋਕ ਦੀਆਂ ਖਾਲੀ ਬੋਤਲਾਂ ਵਿੱਚ ਜੋ ਇੱਕ ਇੱਕ ਘੁੱਟ ਪਿਆ ਸੀ ਉਹ ਪੀਤਾ ਤੇ ਹੋਰ ਪਾਣੀ ਲੱਭਣ ਲੱਗ ਪਏ। ਉਹ ਉਹ ਅਜੇ ਪਾਣੀ ਲੱਭ ਹੀ ਰਹੇ ਸਨ ਕਿ ਪਿੱਛੋਂ ਤਿੰਨ ਚਾਰ ਫੌਜੀ ਭੱਜੇ ਆਏ ਤੇ ਸੁੱਤੇ ਫੌਜੀਆਂ ਨੂੰ ਉਠਾ ਕੇ ਖਿੱਚਣ ਲੱਗ ਪਏ। ਉਹ ਉਹਨਾਂ ਨੇ ਇੰਦਰਜੀਤ ਤੇ ਨਿੱਕੂ ਨੂੰ ਬਾਹਾਂ ਤੋਂ ਫੜ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਥੱਪੜ ਮਾਰਦੇ ਹੋਏ ਬਾਰਡਰ ਦੇ ਦੂਜੇ ਪਾਸੇ ਧੱਕਣ ਲੱਗੇ। ਉਹ ਉਹ ਇਸ ਤਰ੍ਹਾਂ ਧੱਕਾ ਦਿੰਦੇ ਸੀ ਜਿਵੇਂ ਕਹਿ ਰਹੇ ਹੋਣ ਕਿ ਦੂਸਰੀ ਸਾਈਡ ਵੱਲ ਜਾਓ। ਪਰ ਇਹ ਦੋਵੇਂ ਵੀਰ ਉੱਚੀ ਉੱਚੀ ਰੋ ਰੋ ਕੇ ਕਹਿ ਰਹੇ ਸਨ ਵੀ ਜਾਂ ਸਾਨੂੰ ਗੋਲੀ ਮਾਰ ਦਿਓ ਜਾਂ ਸਾਨੂੰ ਪਾਣੀ ਦਿਓ। ਜਦੋਂ ਇੰਦਰਜੀਤ ਤੇ ਨਿੱਕੂ ਜ਼ਿੱਦ ਤੇ ਅੜੇ ਰਹੇ ਤਾਂ ਫੌਜੀਆਂ ਨੇ ਇਹਨਾਂ ਨੂੰ ਆਪਣੀਆਂ ਐਸ ਐਲ ਆਰ ਰਾਈਫਲਾਂ ਤੇ ਲੱਤਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਦੋਵੇਂ ਵੀਰ ਅਜੇ ਵੀ ਉੱਚੀ ਉੱਚੀ ਰੋ ਰਹੇ ਸਨ। ਨਿੱਕੂ ਨੇ ਤਾਂ ਇੱਕ ਫੌਜੀ ਦੀ ਗੰਨ ਦੀ ਨਾਲੀ ਫੜ ਕੇ ਆਪਣੀ ਛਾਤੀ ਨਾਲ ਲਾ ਲਈ ਤੇ ਕਹਿਣ ਲੱਗਾ ਵੀ ਮੇਰੇ ਗੋਲੀ ਮਾਰੋ, ਪਲੀਜ਼ ਮੇਰੇ ਗੋਲੀ ਮਾਰੋ। ਪਰ ਉਹਨਾਂ ਫੌਜੀਆਂ ਤੇ ਫੇਰ ਵੀ ਕੋਈ ਅਸਰ ਨਾ ਹੋਇਆ, ਸਗੋਂ ਉਹ ਇਹਨਾਂ ਨੂੰ ਹੋਰ ਜ਼ਿਆਦਾ ਕੁੱਟਣ ਲੱਗ ਪਏ। ਅਸੀਂ ਬਾਰਡਰ ਦੇ ਇਸ ਪਾਸੇ ਖਲੋਤੇ ਇਹਨਾਂ ਵੀਰਾਂ ਦੇ ਕੁੱਟ ਪੈਂਦੀ ਵੇਖ ਕੇ ਬੇਵਸ ਰੋ ਰਹੇ ਸੀ ਤੇ ਉੱਚੀ ਆਵਾਜ਼ ਵਿੱਚ ਇਹਨਾਂ ਦੋਹਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਸਾਡੇ ਕੋਲ ਆ ਜਾਓ। ਫੌਜੀਆਂ ਨੇ ਗੋਲੀ ਤਾਂ ਨਹੀਂ ਚਲਾਈ, ਪਰ ਲੱਤਾਂ ਮਾਰਦੇ ਰਹੇ ਉਹ। ਫਿਰ ਅਚਾਨਕ ਨਿੱਕੂ ਵੱਡਾ ਸਾਰਾ ਪੱਥਰ ਚੁੱਕ ਕੇ ਆਪਣੇ ਸਿਰ ਵਿੱਚ ਮਾਰਨ ਲੱਗਾ ਤਾਂ ਦੂਸਰੇ ਮਰਾਕੋ ਦੇ ਫੌਜੀ ਨੇ ਨਿੱਕੂ ਦੀਆਂ ਬਾਹਾਂ ਫੜ ਲਈਆਂ ਤੇ ਫਿਰ ਇੱਕਦਮ ਹੀ ਭਾਵੁਕ ਹੋ ਕੇ ਘੁੱਟ ਕੇ ਜੱਫੀ ਪਾ ਲਈ। ਹੁਣ ਫੌਜੀ ਵੀ ਰੋਣ ਲੱਗ ਪਏ ਤੇ ਅਸੀਂ ਫਿਰ ਫੌਜੀ ਸਾਨੂੰ ਪਤਿਆਉਣ ਲੱਗ ਪਏ। ਦੂਸਰੇ ਫੌਜੀ ਨੇ ਵਾਇਰਲੈਸ ਕੀਤੀ ਤੇ ਅੱਠ ਦਸ ਗੱਡੀਆਂ ਫੇਰ ਫੌਜੀਆਂ ਦੀਆਂ ਆ ਗਈਆਂ। ਬਾਰਡਰ ਵਾਲੇ ਫੌਜੀਆਂ ਨੇ ਵੱਡੇ ਅਫਸਰਾਂ ਨੂੰ ਦੱਸਿਆ ਵੀ ਇਹਨਾਂ ਨੇ ਇਸ ਤਰ੍ਹਾਂ ਕੀਤੀ, ਗੋਲੀ ਮਾਰਨ ਨੂੰ ਕਹਿੰਦੇ ਸੀ ਤੇ ਆਪਣੇ ਸਿਰ ਵਿੱਚ ਪੱਥਰ ਮਾਰਦੇ ਸੀਗੇ ਇਹ। ਫਿਰ ਅਫਸਰਾਂ ਨੇ ਸਾਨੂੰ ਪਾਣੀ ਪਿਆਇਆ ਤੇ ਸਾਨੂੰ ਪੁੱਛਿਆ ਵੀ ਦੱਸੋ ਤੁਸੀਂ ਕੀ ਚਾਹੁੰਦੇ ਹੋ, ਪਰ ਅਸੀਂ ਤੁਹਾਨੂੰ ਅਰੈਸਟ ਨਹੀਂ ਕਰ ਸਕਦੇ। ਅਸੀਂ ਕਿਹਾ ਵੀ ਬਸ ਸਾਨੂੰ ਪਾਣੀ ਦੇ ਦਿਓ, ਸਾਡਾ ਇੱਕ ਵੀਰ ਬਹੁਤ ਬਿਮਾਰ ਹੈ। ਫੌਜੀ ਕਹਿੰਦੇ ਵੀ ਤੁਸੀਂ ਦੁਬਾਰਾ ਨਾ ਆਇਓ। ਉਹਨਾਂ ਅਫਸਰਾਂ ਨੇ ਫਿਰ ਬਾਰਡਰ ਵਾਲੇ ਫੌਜੀਆਂ ਨੂੰ ਸਾਨੂੰ ਪਾਣੀ ਦੇਣ ਲਈ ਕਿਹਾ ਤੇ ਆਪ ਚਲੇ ਗਏ। ਰਸੋਈਏ ਸਾਡੇ ਲਈ ਫਿਰ ਚਾਰ ਪੰਜ ਟਮਾਟਰ, ਖੰਜੂਰਾ ਤੇ ਖੰਡ ਲੈ ਆਇਆ। ਰਸੋਈਏ ਦੀਆਂ ਅੱਖਾਂ ਭਰ ਆਈਆਂ ਸਨ ਤੇ ਉਹ ਸਾਨੂੰ ਇਸ਼ਾਰੇ ਨਾਲ ਕਹਿ ਰਿਹਾ ਸੀ ਵੀ ਕਿ ਜਦੋਂ ਤੁਹਾਨੂੰ ਕੁੱਟਦੇ ਸੀ ਤਾਂ ਮੈਂ ਰੋਂਦਾ ਸੀਗਾ। ਫੌਜੀਆਂ ਨੇ ਸਾਨੂੰ ਕਿਹਾ ਵੀ ਸਾਡੀ ਮਿੰਨਤ ਹੈ, ਤੁਸੀਂ ਦੁਬਾਰਾ ਨਾ ਆਇਓ, ਸਾਡੀ ਨੌਕਰੀ ਨੂੰ ਖਤਰਾ ਹੈ। ਸਾਨੂੰ ਅਫਸਰਾਂ ਨੇ ਆਖਰੀ ਵਾਰਨਿੰਗ ਦੇ ਦਿੱਤੀ ਹੈ ਕਿ ਜਾਂ ਤਾਂ ਤੁਸੀਂ ਇਹਨਾਂ ਨੂੰ ਗੋਲੀ ਮਾਰੋ, ਨਹੀਂ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ।
ਅਸੀਂ ਵੀ ਸਲਾਹ ਕਰ ਲਈ ਕਿ ਦੁਬਾਰਾ ਇਹਨਾਂ ਕੋਲ ਨਹੀਂ ਆਉਣਾ, ਉੱਥੇ ਹੀ ਮਰ ਜਾਵਾਂਗੇ। ਅਸੀਂ ਦੋ ਵਜੇ ਤਿੱਖੜ ਧੁੱਪ ਵਿੱਚ ਉੱਥੋਂ ਵਾਪਸ ਤੁਰ ਪਏ ਤੇ ਤੁਰਦੇ ਤੁਰਦੇ ਚਾਰ ਵਜੇ ਪੱਥਰ ਦੀ ਪਹਾੜੀ ਕੋਲ ਆਰਾਮ ਕਰਨ ਲਈ ਬੈਠ ਗਏ ਅਸੀਂ। ਪੰਜ ਕੁ ਵਜੇ ਜਦੋਂ ਅਸੀਂ ਫੇਰ ਤੁਰਨ ਲੱਗੇ ਤਾਂ ਇੰਦਰਜੀਤ, ਨਿੱਕੂ ਤੇ ਕਾਲਾ ਮਹਿਤਪੁਰ ਅੜ ਗਏ। ਕਹਿੰਦੇ ਵੀ ਅਸੀਂ ਨਹੀਂ ਜਾਣਾ, ਜਦੋਂ ਅਸੀਂ ਮਰਨਾ ਹੀ ਹੈ ਤਾਂ ਫਿਰ ਤੁਰਨਾ ਕਿਉਂ? ਜਦੋਂ ਤੱਕ ਅਸੀਂ ਸਤਨਾਮ ਕੋਲ ਪਹੁੰਚਣਾ ਹੈ ਪਾਣੀ ਫੇਰ ਮੁੱਕ ਜਾਣਾ। ਅਸੀਂ ਇਹਨਾਂ ਵੀਰਾਂ ਦੀਆਂ ਮਿੰਨਤਾਂ ਕਰਕੇ ਬੜੀ ਮੁਸ਼ਕਲ ਨਾਲ ਤੁਰਨ ਲਈ ਮਨਾਇਆ ਇਹਨਾਂ ਨੂੰ। ਫੇਰ ਅਸੀਂ ਸ਼ਾਮ ਨੂੰ ਸਾਢੇ ਪੰਜ ਵਜੇ ਤੁਰੇ ਤੇ ਸਾਰੀ ਰਾਤ ਤੁਰਦੇ ਰਹੇ। ਸਵੇਰੇ ਅੱਠ ਵਜੇ ਸਤਨਾਮ ਵਾਲੀ ਪਹਾੜੀ ਤੋਂ ਦੋ ਤਿੰਨ ਕਿਲੋਮੀਟਰ ਪਿੱਛੇ ਹੀ ਥੱਕੇ ਹੋਣ ਕਰਕੇ ਪੱਥਰ ਦੇ ਪਹਾੜ ਕੋਲ ਰੁਕ ਗਏ ਅਸੀਂ। ਇੱਥੋਂ ਫੇਰ ਮੈਂ, ਧਰਮਿੰਦਰ ਤੇ ਜਿੰਦੀ ਬੋਪਾ ਰਾਏ ਬਾਕੀ ਪੰਜ ਵੀਰਾਂ ਨੂੰ ਪੱਥਰ ਦੀ ਛਾਵੇਂ ਬਿਠਾ ਕੇ ਪਾਣੀ ਲੱਭਣ ਤੁਰ ਪਏ। ਸਾਡੇ ਕੋਲ ਪਾਣੀ ਬਹੁਤ ਥੋੜ੍ਹਾ ਸੀ, ਇਸ ਲਈ ਅਸੀਂ ਥੋੜ੍ਹਾ ਥੋੜ੍ਹਾ ਪੀਂਦੇ ਸੀਗੇ, ਕਿਉਂਕਿ ਇੰਨੇ ਕੁ ਪਾਣੀ ਨਾਲ ਪਤਾ ਨਹੀਂ ਕਿੰਨੇ ਦਿਨ ਜਾਂ ਮਹੀਨੇ ਸਾਨੂੰ ਰਹਿਣਾ ਪਵੇ। ਅਸੀਂ ਖਾਲੀ ਕੈਨੀ ਫੜ ਕੇ ਫਿਰ ਪਾਣੀ ਲੱਭਣ ਚਲੇ ਗਏ। ਸਤਨਾਮ ਵੀਰ ਸਾਨੂੰ ਕਿਤੇ ਦਿਸ ਨਹੀਂ ਸੀ ਰਿਹਾ। ਸਾਨੂੰ ਇੱਕ ਪਲ ਲਈ ਇਹ ਵੀ ਲੱਗਾ ਵੀ ਸ਼ਾਇਦ ਡੌਂਕਰ ਆ ਕੇ ਆਪਣੀ ਗੱਡੀ ਵਿੱਚ ਲੈ ਗਏ ਹੋਣ, ਪਰ ਇਸ ਤੇ ਸਾਨੂੰ ਯਕੀਨ ਨਹੀਂ ਸੀਗਾ। ਅਸੀਂ ਜਦੋਂ ਪਾਣੀ ਲੱਭਣ ਤੁਰਦੇ ਸੀ ਤਾਂ ਕਦੇ ਲਾਈਨ ਬਣਾ ਕੇ ਨਹੀਂ ਸੀ ਤੁਰਦੇ, ਸਗੋਂ ਇੱਕ ਦੂਸਰੇ ਤੋਂ ਦੂਰ-ਦੂਰ ਤੁਰਦੇ ਸੀ। ਅਸੀਂ ਇੱਕ ਦੂਸਰੇ ਨੂੰ ਇਹ ਵੀ ਕਿਹਾ ਸੀ ਵੀ ਜੇ ਕੋਈ ਖਾਲੀ ਬੋਤਲ ਜਾਂ ਡੱਬਾ ਮਿਲੇ ਤਾਂ ਚੁੱਕ ਲੈਣਾ, ਪਰ ਸਾਨੂੰ ਰੇਤੇ ਵਿੱਚ ਵੱਡੇ-ਵੱਡੇ ਪਿੱਤਲ ਦੇ ਚੱਲੇ ਹੋਏ ਬੰਬਾਂ ਦੇ ਖੋਲ ਪਏ ਦਿਸਦੇ। ਅਸੀਂ ਤਿੰਨੇ ਜਣੇ ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਅਜੇ ਸਤਨਾਮ ਵਾਲੀ ਪਹਾੜੀ ਦੇ ਕੋਲ ਹੀ ਗਏ ਸਨ ਕਿ ਸਾਨੂੰ ਰੇਤੇ ਵਿੱਚ ਊਂਠ ਦੀ ਲਿੱਦ ਪਈ ਦਿਸੀ। ਜਦੋਂ ਧਰਮਿੰਦਰ ਨੇ ਊਂਠ ਦੀ ਸੁੱਕੀ ਲਿੱਦ ਵੇਖੀ ਤਾਂ ਕਹਿੰਦਾ ਵੀ ਭਾਜੀ ਇੱਧਰ ਆ ਜਾਓ, ਇੱਧਰ ਊਂਠ ਦੀ ਲਿੱਦ ਪਈ ਹੈ, ਸ਼ਾਇਦ ਇੱਧਰ ਕੋਈ ਖੂਹ ਹੋਵੇਗਾ। ਅਸੀਂ ਊਂਠ ਦੀਆਂ ਪੈੜਾਂ ਮਗਰ ਤੁਰਦੇ ਤੁਰਦੇ ਕਾਫੀ ਦੂਰ ਚਲੇ ਗਏ। ਸਾਨੂੰ ਖੂਹੀ ਤਾਂ ਨਹੀਂ ਮਿਲੀ, ਪਰ ਸਾਡੀ ਧੁੱਪ ਤੇ ਥਕਾਨ ਨਾਲ ਬੱਸ ਹੋ ਗਈ ਹੁਣ। ਫਿਰ ਅਸੀਂ ਥੱਕ ਹਾਰ ਕੇ ਵਾਪਸ ਸਤਨਾਮ ਵਾਲੀ ਪਹਾੜੀ ਕੋਲ ਆ ਪਹੁੰਚੇ। ਜਦੋਂ ਜਿੰਦੀ ਪਹਾੜੀ ਉੱਪਰ ਗਿਆ ਤਾਂ ਉੱਪਰ ਜਾਂਦੇ ਹੀ ਉਸਨੇ ਜ਼ੋਰ ਨਾਲ ਚੀਕ ਮਾਰੀ। ਅਸੀਂ ਘਬਰਾ ਗਏ ਵੀ ਕੀ ਹੋਇਆ। ਜਿੰਦੀ ਕਹਿੰਦਾ ਵੀ ਸਤਨਾਮ ਵੀਰਾ ਪੂਰਾ ਹੋ ਗਿਆ। ਕੁਝ ਪਲਾਂ ਲਈ ਮੇਰਾ ਦਿਮਾਗ ਘੁੰਮ ਗਿਆ। ਅਸੀਂ ਭੱਜ ਕੇ ਉੱਪਰ ਗਏ, ਸਤਨਾਮ ਸੱਚਮੁੱਚ ਲਾਸ਼ ਬਣਿਆ ਪਿਆ ਸੀ। ਜਦੋਂ ਅਸੀਂ ਤਿੰਨੇ ਜਣਿਆਂ ਨੇ ਸਤਨਾਮ ਦੀ ਲਾਸ਼ ਨੂੰ ਵੇਖਿਆ ਤਾਂ ਰੋਣ ਲੱਗ ਪਏ ਅਸੀਂ। ਸਾਨੂੰ ਆਪਣੀ ਮੌਤ ਵੀ ਸਾਫ਼ ਦਿਖਾਈ ਦੇਣ ਲੱਗ ਪਈ। ਅਸੀਂ ਪੱਥਰ ਬਣ ਗਏ। ਜਿੰਦੀ ਰੋ ਰੋ ਕੇ ਸਤਨਾਮ ਨੂੰ ਆਵਾਜ਼ਾਂ ਮਾਰ ਰਿਹਾ ਸੀ ਵੀ ਵੀਰ ਉੱਠ, ਅਸੀਂ ਤੇਰੇ ਲਈ ਪਾਣੀ ਲੈ ਕੇ ਆਏ ਹਾਂ, ਨਾਲੇ ਖੰਜੂਰਾਂ ਤੂੰ ਜਿੰਨੀ ਮਰਜ਼ੀ ਪਾਣੀ ਪੀ ਲੈ ਤੇ ਖੰਜੂਰਾ ਖਾ ਲੈ, ਪਰ ਸਾਡੇ ਨਾਲ ਗੱਲਾਂ ਕਰ, ਨਾਰਾਜ਼ ਨਾ ਹੋ, ਅੱਗੇ ਤੋਂ ਅਸੀਂ ਤੈਨੂੰ ਛੱਡ ਕੇ ਨਹੀਂ ਜਾਂਦੇ, ਵੀਰ ਉੱਠ ਹੁਣ। ਪਰ ਸਤਨਾਮ ਉੱਥੇ ਜਾ ਚੁੱਕਾ ਸੀ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਫਿਰ ਮੈਂ ਦੋਹਾਂ ਵੀਰਾਂ ਨੂੰ ਚੁੱਪ ਕਰਾਇਆ, ਅੱਜ ਸਤਨਾਮ ਮਰ ਗਿਆ, ਕੱਲ੍ਹ ਨੂੰ ਅਸੀਂ ਵੀ ਮਰ ਜਾਣਾ। ਪਰ ਸਾਨੂੰ ਇਸ ਗੱਲ ਦੀ ਅੱਜ ਤੱਕ ਸਮਝ ਨਹੀਂ ਲੱਗੀ ਕਿ ਸਤਨਾਮ ਵੀਰ ਦੇ ਸਿਰਹਾਣੇ ਇੱਕ ਵੱਡੇ ਪਿੱਤਲ ਵਿੱਚ ਪਾਣੀ ਦੇ ਸੁੱਕਾ ਦੁੱਧ ਘੋਲ ਕੇ ਕਿਸ ਨੇ ਰੱਖਿਆ ਸੀ। ਉਸ ਪਾਣੀ ਵਿੱਚ ਕੀੜੇ ਵੀ ਬਹੁਤ ਪਏ ਸਨ ਤੇ ਸਾਨੂੰ ਪਿਆਸ ਵੀ ਬਹੁਤ ਲੱਗੀ ਸੀ। ਮੈਂ ਧਰਮਿੰਦਰ ਨੂੰ ਕਿਹਾ ਵੀ ਪਾਣੀ ਦਾ ਪਤੀਲਾ ਚੱਕ। ਧਰਮਿੰਦਰ ਨੇ ਆਪਣੇ ਹੱਥਾਂ ਨਾਲ ਬੁੱਕ ਭਰ ਭਰ ਕੇ ਪਾਣੀ ਵਿੱਚੋਂ ਕੀੜੇ ਕੱਢੇ ਤੇ ਮੈਂ ਕੱਪੜੇ ਨਾਲ ਪਾਣੀ ਪੁਣ ਕੇ ਪਤੀਲੇ 'ਚੋਂ ਆਪਣੀ ਕੈਨੀ ਵਿੱਚ ਪਾਉਣ ਲੱਗ ਪਿਆ। ਅਸੀਂ ਅਜੇ ਪਾਣੀ ਪੁਣ ਹੀ ਰਹੇ ਸੀ ਵੀ ਸਾਡੇ ਤੋਂ ਥੋੜ੍ਹੀ ਦੂਰ ਇੱਕ ਗੱਡੀ ਜਾ ਰਹੀ ਸੀ। ਧਰਮਿੰਦਰ ਤੇ ਜਿੰਦੀ ਗੱਡੀ ਮਗਰ ਭੱਜ ਉੱਠੇ। ਮੈਂ ਵੀ ਕਾਹਲੀ ਨਾਲ ਪਾਣੀ ਫੇਰ ਪਤੀਲੇ ਵਿੱਚ ਪਾ ਦਿੱਤਾ ਤੇ ਖਾਲੀ ਕੈਨੀ ਲੈ ਕੇ ਗੱਡੀ ਮਗਰ ਭੱਜ ਪਿਆ ਮੈਂ। ਅਸੀਂ ਗੱਡੀ ਕੋਲ ਪਹੁੰਚ ਗਏ ਤੇ ਗੱਡੀ ਵਾਲੇ ਨੇ ਸਾਨੂੰ ਵੇਖ ਕੇ ਗੱਡੀ ਰੋਕ ਲਈ। ਅਸੀਂ ਗੋਡੇ ਥੱਲੇ ਲਾ ਕੇ ਉੱਚੀ ਉੱਚੀ ਰੋਣ ਲੱਗ ਪਏ। ਗੱਡੀ ਵਾਲੇ ਨੇ ਸਾਨੂੰ ਹੱਥ ਉੱਪਰ ਕਰਨ ਨੂੰ ਕਿਹਾ ਤੇ ਸਾਡੀ ਤਲਾਸ਼ੀ ਲਈ। ਫਿਰ ਉਸਨੇ ਗੱਡੀ ਵਿੱਚੋਂ ਕੈਨੀ ਕੱਢ ਕੇ ਸਾਨੂੰ ਪਾਣੀ ਪਿਆਇਆ।
ਅਸੀਂ ਕਿਹਾ ਵੀ ਆਸਮਾਂ ਬਾਹਰ ਨਫਰ ਮੌਤ, ਭਾਵ ਸਾਡਾ ਇੱਕ ਬੰਦਾ ਮਰ ਗਿਆ ਹੈ, ਤੇ ਇਹ ਵੀ ਦੱਸਿਆ ਵੀ ਸਾਡੇ ਬਾਕੀ ਪੰਜ ਬੰਦੇ ਸਾਹਮਣੇ ਪਹਾੜੀ ਵਿੱਚ ਬੈਠੇ ਨੇ। ਗੱਡੀ ਵਾਲੇ ਨੇ ਕਿਹਾ ਵੀ ਤੁਸੀਂ ਪਾਣੀ ਪੀਓ, ਮੈਂ ਉਹਨਾਂ ਨੂੰ ਲੈ ਕੇ ਆਇਆ। ਇਸ ਤਰ੍ਹਾਂ ਥੋੜ੍ਹੇ ਚਿਰ ਬਾਅਦ ਬਾਕੀ ਪੰਜ ਵੀਰ ਵੀ ਸਾਡੇ ਕੋਲ ਆ ਗਏ। ਆਉਂਦੇ ਹੀ ਉਹਨਾਂ ਨੇ ਸਾਡੇ ਤੋਂ ਪੁੱਛਿਆ ਵੀ ਸਤਨਾਮ ਵੀਰ ਕਿੱਥੇ ਹੈ? ਮੈਂ ਕਿਹਾ ਵੀ ਉਸ ਨੂੰ ਡੌਂਕਰ ਲੈ ਗਿਆ, ਤੁਸੀਂ ਪਾਣੀ ਪੀਓ। ਉਸ ਗੱਡੀ ਵਾਲੇ ਨੇ ਸਾਨੂੰ ਸੁੱਕੇ ਦੁੱਧ ਦਾ ਡੱਬਾ, ਇੱਕ ਸੇਵੀਆਂ ਦਾ ਪੈਕਟ, ਤਿੰਨ ਸਰਈਏ ਜਿਨ੍ਹਾਂ ਵਿਚਾਲੇ ਪਤੀਲਾ ਟੰਗਣ ਲਈ ਕੁੰਡੀ ਲੱਗੀ ਹੁੰਦੀ ਹੈ, ਇੱਕ ਪਨੀਰ ਦੀ ਡੱਬੀ ਤੇ ਦੋ ਕੈਨੀਆਂ ਪਾਣੀ ਦੀਆਂ ਭਰ ਕੇ ਦਿੰਦਿਆਂ ਕਿਹਾ ਵੀ ਹੁਣ ਦੁਪਹਿਰ ਦੇ ਗਿਆਰਾਂ ਵੱਜ ਚੁੱਕੇ ਨੇ, ਮੈਂ ਤੁਹਾਨੂੰ ਦੋ ਵਜੇ ਕਿਸੇ ਹੋਰ ਦੇਸ਼ ਵਿੱਚ ਛੱਡ ਆਵਾਂਗਾ ਤੇ ਤਦ ਤੱਕ ਤੁਸੀਂ ਰੱਜ ਕੇ ਖਾਓ ਤੇ ਪੀਓ। ਅਸੀਂ ਸੇਵੀਆਂ ਬਣਾ ਕੇ ਰੱਜ ਕੇ ਖਾਧੀਆਂ ਤੇ ਪਾਣੀ ਪੀਤਾ, ਨਹੀਂ ਤਾਂ ਇਸ ਤੋਂ ਪਹਿਲਾਂ ਇੱਕ ਢੱਕਣ ਪਾਣੀ ਪੀਣ ਤੋਂ ਪਹਿਲਾਂ ਸਾਰਿਆਂ ਨੇ ਖੜ੍ਹੇ ਹੋ ਕੇ ਅਰਦਾਸ ਕਰਨੀ ਕਿ ਤੁਹਾਡੀ ਕਿਰਪਾ ਨਾਲ ਜਲ ਛਕ ਰਹੇ ਹਾਂ, ਫਿਰ ਪਾਣੀ ਪੀਣਾ। ਅਸੀਂ ਭਾਵੇਂ ਸਾਰੇ ਕਲੀਨ ਸ਼ੇਵ ਸੀਗੇ, ਪਰ ਅਸੀਂ ਨਿਤਨੇਮ ਜ਼ਰੂਰ ਕਰਦੇ ਸੀ, ਜਿਸ ਕਰਕੇ ਪ੍ਰਮਾਤਮਾ ਸਾਡੇ ਅੰਗ ਸੰਗ ਸੀਗਾ। ਫਿਰ ਅਸੀਂ ਬਾਕੀ ਵੀਰਾਂ ਨੂੰ ਦੱਸਿਆ ਵੀ ਸਤਨਾਮ ਵੀਰਾ ਪੂਰਾ ਹੋ ਗਿਆ। ਇਹ ਸੁਣ ਕੇ ਉਹਨਾਂ ਦੀ ਹਾਲਤ ਵੀ ਉਸੇ ਤਰ੍ਹਾਂ ਦੀ ਹੋਈ ਜਿਵੇਂ ਸਾਡੀ ਹੋਈ ਸੀ। ਪੰਜੇ ਵੀਰ ਰੋਂਦੇ ਰੋਂਦੇ ਸਾਡੇ ਕੋਲੋਂ ਭੱਜ ਕੇ ਸਤਨਾਮ ਵੀਰ ਦੀ ਲਾਸ਼ ਉੱਪਰ ਜਾ ਲੇਟੇ ਤੇ ਰੋਣ ਲੱਗ ਪਏ। ਉਹ ਰੋਂਦੇ ਰੋਂਦੇ ਉਹ ਕਹਿ ਰਹੇ ਸਨ ਕਿ ਸਤਨਾਮ ਵੀਰ, ਤੂੰ ਕਹਿੰਦਾ ਸੀ ਕਿ ਪ੍ਰਮਾਤਮਾ ਇੱਥੇ ਗੱਡੀ ਲੈ ਕੇ ਆਵੇ ਤਾਂ ਮੈਂ ਜਾਣਾ, ਨਹੀਂ ਤਾਂ ਨਹੀਂ ਜਾਣਾ। ਵੀਰ ਹੁਣ ਗੱਡੀ ਆਉਣ ਵਾਲੀ ਹੈ, ਚੱਲ ਉੱਠ ਹੁਣ ਚੱਲੀਏ। ਵੀਰ ਤੂੰ ਆਪੇ ਕਹਿੰਦਾ ਸੀ ਵੀ ਉੱਠਦਾ ਕਿਉਂ ਨਹੀਂ ਹੁਣ? ਕੁਲਵਿੰਦਰ ਭਾਜੀ ਰੋ ਰੋ ਕੇ ਕਹਿ ਰਹੇ ਸਨ ਵੀ ਸਤਨਾਮ ਪੁੱਤਰਾ, ਤੂੰ ਮੈਨੂੰ ਆਪਣੇ ਮੋਢੇ ਨਾਲ ਲਾ ਕੇ ਤੋਰਦਾ ਸੀਗੇ ਤੇ ਮੈਨੂੰ ਹੌਸਲਾ ਦਿੰਦਾ ਸੀ, ਤੇ ਅੱਜ ਤੈਨੂੰ ਕੀ ਹੋ ਗਿਆ? ਦੋਸਤੋ, ਇਹ ਸੀ ਮੌਤ ਦੇ ਰੇਗਿਸਤਾਨ ਨਾਵਲ ਦਾ ਭਾਗ ਸੱਤਵਾਂ ਤੇ ਭਾਗ ਅੱਠਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।